ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ Davinder jit Singh Hamburg German ਤੋਂ ਜੀ। ਸ਼੍ਰੀ Dasam Granth ਸਾਹਿਬ ਜੀ। ਇਸ ਆਪਾਂ ਹੁਣ ਸ਼੍ਰੀ Dasam Granth ਨਾਂ ਜਿਨ੍ਹਾਂ ਨੇ ਰੱਖਿਆ ਜੀ, ਇਹਦਾ ਪੁਰਾਣਾ ਨਾਮ ਬਚਿੱਤਰ ਨਾਟਕ ਹੈ ਜੀ। ਤੇ ਇਹਦਾ ਆਪਾਂ ਚੌਦਵਾਂ ਚਰਿੱਤਰ ਅੱਜ ਪੜ੍ਹਨਾ ਜੀ, ਕਥਾ ਪੁਸ਼ਪਮਤੀ ਦੀ ਜੀ। ਦੋਹਰੇ ਤੋਂ ਸ਼ੁਰੂ ਹੁੰਦਾ ਜੀ। ਅਗਲੇ ਦਿਨ ਵਜ਼ੀਰ ਨੇ ਰਾਜੇ ਨੂੰ ਇੱਕ ਐਸੀ ਕਥਾ ਸੁਣਾਈ ਜਿਸ ਨੂੰ ਸੁਣ ਕੇ ਮਨ ਵਿੱਚ ਬੜਾ ਆਨੰਦ ਤੇ ਗੁਣਾਂ ਵਿੱਚ ਕਈ ਪ੍ਰਕਾਰ ਦਾ ਵਾਧਾ ਹੁੰਦਾ ਹੈ। ਇੱਕ ਇਸਤਰੀ ਬਾਗ ਵਿੱਚ ਗਈ ਅਤੇ ਉੱਥੇ ਜਾ ਕੇ ਕਿਸੇ ਹੋਰ ਨਾਲ ਪ੍ਰੇਮ ਕਰਨ ਲੱਗੀ। ਉੱਥੇ ਉਹਦਾ ਦੂਜਾ ਪ੍ਰੇਮੀ ਵੀ ਛੇਤੀ ਹੀ ਆ ਪਹੁੰਚਾ। ਚੌਪਈ। ਪ੍ਰੇਮੀ ਨੂੰ ਆਉਂਦਿਆਂ ਜਦੋਂ ਉਸ ਇਸਤਰੀ ਨੇ ਵੇਖਿਆ ਤਾਂ ਦੂਜੇ ਮਿੱਤਰ ਨੂੰ ਕਹਿਣ ਲੱਗੀ ਕਿ ਤੁਸੀਂ ਆਪਣੇ ਆਪ ਨੂੰ ਮਾਲੀ ਬਣਾ ਲਓ ਅਤੇ ਆਪਣੇ ਅੱਗੇ ਫਲ ਫੁੱਲ ਰੱਖ ਲਓ। ਜਦੋਂ ਅਸੀਂ ਆਨੰਦਪੂਰਵਕ ਮਿਲ ਕੇ ਬਾਗ ਵਿੱਚ ਬੈਠਾਂਗੇ ਤਾਂ ਤੁਸੀਂ ਫਲ ਫੁੱਲ ਸਾਂਭ ਕੇ ਸਾਡੇ ਅੱਗੇ ਧਰ ਦੇਣੇ। ਜਿਸ ਤਰ੍ਹਾਂ ਉਸ ਇਸਤਰੀ ਨੇ ਉਸ ਨੂੰ ਸਿੱਖਿਆ ਦਿੱਤੀ ਸੀ, ਉਸ ਨੇ ਉਸੇ ਤਰ੍ਹਾਂ ਹੀ ਕੀਤਾ। ਉਸ ਨੇ ਬਹੁਤ ਸਾਰੇ ਫਲ ਅਤੇ ਫੁੱਲ ਤੋੜ ਕੇ ਛੇਤੀ ਨਾਲ ਹੱਥ ਵਿੱਚ ਫੜ ਲਏ। ਇਸਤਰੀ ਸਮੇਤ ਜਦੋਂ ਉਹ ਮਿੱਤਰ ਬਾਗ ਵਿੱਚ ਬੈਠ ਗਿਆ ਤਾਂ ਉਸ ਨੇ ਫਲ ਅਤੇ ਫੁੱਲ ਤੁਰੰਤ ਲਿਆ ਕੇ ਉਹਨਾਂ ਦੇ ਅੱਗੇ ਧਰ ਦਿੱਤੇ। ਤਦ ਇਸਤਰੀ ਨੇ ਕਿਹਾ ਕਿ ਇਸ ਬਾਗ ਦਾ ਇਹ ਮਾਲੀ ਤੁਹਾਡੇ ਕੋਲ ਆਇਆ ਹੈ, ਇਸ ਨੂੰ ਬਹੁਤ ਸਾਰਾ ਧਨ ਦਿਓ ਤਾਂ ਕਿ ਇਹ ਨਿਰਾਸ਼ ਹੋ ਕੇ ਨਾ ਜਾਵੇ। ਇਸਤਰੀ ਦੀ ਗੱਲ ਸੁਣ ਕੇ ਉਸ ਨੌਜਵਾਨ ਨੇ ਬਹੁਤ ਸਾਰਾ ਧਨ ਉਸ ਨੂੰ ਦਿੱਤਾ ਅਤੇ ਇਸ ਤਰ੍ਹਾਂ ਇਸ ਇਸਤਰੀ ਨੇ ਆਪਣੇ ਮਿੱਤਰ ਨੂੰ ਚਰਿੱਤਰ ਕਰਕੇ ਮਾਲੀ ਬਣਾ ਕੇ ਕੱਢ ਦਿੱਤਾ। ਪੁਸ਼ਪਮਤੀ ਨੇ ਇਹ ਛਲ ਕਰਕੇ ਦੂਜੇ ਮਿੱਤਰ ਨੂੰ ਭੇਜ ਦਿੱਤਾ ਅਤੇ ਹੇ ਰਾਜਨ, ਇਸ ਤਰ੍ਹਾਂ ਪਹਿਲੇ ਮਿੱਤਰ ਨੂੰ ਮਾਲੀ ਬਣਾ ਕੇ ਕੱਢ ਦਿੱਤਾ। ਇਹਦੇ ਨਾਲ ਚੌਦਵਾਂ ਚਰਿੱਤਰ ਸਮਾਪਤ ਹੈ ਜੀ। ਅੱਗੇ ਚੱਲਦਾ ਜੀ। ਇਹ ਹੁਣ ਇਹਨਾਂ ਵੀਰਾਂ ਦੇ ਕਹਿਣ ਦੇ ਮੁਤਾਬਕ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਹ ਚਰਿੱਤਰ ਲਿਖੇ ਨੇ ਜੀ।
ਹਰ ਇੱਕ ਚਰਿੱਤਰ ਦੇ ਵਿੱਚ ਵਾਰ-ਵਾਰ ਆ ਰਿਹਾ ਕਿ ਸਾਡੀਆਂ ਮਾਵਾਂ ਭੈਣਾਂ ਤੇ ਬਹੁਤ ਜ਼ਿਆਦਾ ਚਿੱਕੜ ਸੁੱਟਿਆ ਜਾ ਰਿਹਾ ਜੀ ਕਿ ਜਨਾਨੀਆਂ ਜਿਹੜੀਆਂ ਨੇ ਉਹ ਚੰਗੀਆਂ ਨਹੀਂ ਹੁੰਦੀਆਂ, ਲੇਕਿਨ ਜਿਹੜੇ ਉਹਨਾਂ ਦੇ ਨਾਲ ਬੰਦੇ ਖੇਹ ਖਾਂਦੇ ਨੇ, ਕੀ ਇਹ ਬੰਦਿਆਂ ਵਾਸਤੇ ਵੀ ਚਰਿੱਤਰ ਉਨੇ ਹੀ ਨੇ ਕਿ ਸਿਰਫ ਜਨਾਨੀਆਂ ਵਾਸਤੇ ਨੇ ਜੀ? ਬੰਦਿਆਂ ਬਾਰੇ ਕੁਛ ਨਹੀਂ ਲਿਖਿਆ ਜੀ, ਬਸ ਜਨਾਨੀਆਂ ਬਾਰੇ ਲਿਖਿਆ ਜੀ। ਅਗਲਾ ਚਰਿੱਤਰ ਲੈ ਕੇ ਫਿਰ ਹਾਜ਼ਰ ਹੋਵਾਂਗਾ ਜੀ। ਤਦ ਤੱਕ ਦਿਓ ਜੀ ਆਗਿਆ। ਕਿਸੇ ਨੂੰ ਮੇਰਾ ਮੇਰੇ ਵੱਲੋਂ ਕੋਈ ਗੱਲ ਮਾੜੀ ਲੱਗੀ ਹੋਵੇ, ਹੱਥ ਜੋੜ ਕੇ ਮਾਫੀ ਚਾਹੁੰਦੇ ਜੀ। ਜੋ ਇਹਦੇ 'ਚ ਲਿਖਿਆ ਜੀ ਉਹ ਤੇ ਹੁਣ ਸੰਗਤਾਂ ਦੇ ਸਾਹਮਣੇ ਆਏਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।